ਤੇ ਉਹ ਘਰ ਦਾ ਰਾਜ ਹੈ ਤੁਹਾਡਾ?
ਘਰ ਦਾ ਰਾਜ ਆ, ਧੱਕਾ ਕਰਾਂਗੇ, ਰੱਜ ਕੇ ਕਰਾਂਗੇ, ਸਾਨੂੰ ਕੋਈ ਪੁੱਛਣ ਵਾਲਾ ਹੀ ਹੈ ਨਹੀਂ।
ਕੌਣ ਹੀ ਪੁੱਛਣ ਵਾਲਾ?
ਕੋਈ ਨਾ ਸਾਨੂੰ ਸਰਕਾਰ ਪੁੱਛਦੀ ਹੈ, ਨਾ ਸਾਨੂੰ ਪ੍ਰਸ਼ਾਸਨ ਪੁੱਛਦਾ।
ਗੰਦ ਥੋੜੀ ਖਵਾਉਂਗੇ ਲੋਕਾਂ ਨੂੰ।
ਜਦੋਂ ਉੱਥੇ ਸਬਜ਼ੀ ਮਾਫੀਆ ਬੈਠਾ, ਸਾਨੂੰ ਲੁੱਟੀ ਜਾਂਦਾ ਸੀ, ਅੱਗੇ ਲੁੱਟੀ ਜਾਂਦੇ ਆ।
ਨਹੀਂ, ਗੋਭੀ ਦਾ ਰੇਟ ਕੀ ਕਹਿੰਦੇ ਤੁਸੀਂ?
ਗੋਭੀ ਆ ਦੀਵਾਲੀ ਵੇਲੇ 200 ਵਿਕੀ, ਹੁਣ 100 ਰੁਪਏ ਹੈ।
ਅੱਛਾ।
ਆ ਜਿਹੜੀ ਮੈਂ ਹੁਣ 100 ਰੁਪਏ ਆਵਾਜ਼ ਮਾਰੀ ਜਾਂਦਾ, ਸ਼ਾਮ ਨੂੰ ਇਹੀ 20 ਰੁਪਏ ਦੇ ਦੂੰਗਾ।
ਕੀ ਗੱਲ, ਉਦੋਂ ਕੀ ਹੋ ਗਿਆ?
ਉਦੋਂ ਬਸ ਇਹਦੇ ਤੇ ਰੇਗਮਾਰ ਲਾ ਕੇ ਇਹਦਾ ਮਸਾਲਾ ਲਾ ਲੂੰਗਾ।
ਆ ਜਿਹੜੇ ਮਟਰ, ਭਿੰਡੀਆਂ ਟੰਗੀਆਂ?
ਇਹ ਤਾਂ ਸੋਨਾ ਸਰੇਆਮ ਲਾਹ ਲੈਂਦੇ ਆ, ਮੈਂ ਕਿਹਾ ਭਿੰਡੀਆਂ ਪਾ ਲਈਏ, ਪਰ ਮੇਰੇ ਮਗਰ ਬੰਦੇ ਪੈ ਗਏ, ਭਿੰਡੀਆਂ ਵੀ ਚੋਰੀ, ਹਾਲਾਤ ਹੀ ਇਹ ਬਣ ਗਏ, ਭਿੰਡੀਆਂ ਚੋਰੀ ਕਰਨ ਨੂੰ ਫਿਰਦੇ ਆ, ਮੈਂ ਤਾਂ ਹੀ ਗਹਿਣੇ ਪਾ ਲਏ। ਆਹ ਤਾਂ ਜਿਹੜਾ ਕੱਦੂ ਹੈ ਨਾ ਜੀ, ਜਿਹੜਾ ਕੋਈ ਖਾਂਦਾ ਨਹੀਂ ਸੀ, 250-300 ਰੁਪਏ ਕਿਲੋ ਹੋ ਗਿਆ। ਤੋਰੀਆਂ 150-150 ਰੁਪਏ ਵਿਕ ਗਏ। ਬਠਿੰਡੇ ਸ਼ਹਿਰ 'ਚ ਧਨੀਆ 400 ਰੁਪਏ ਕਿਲੋ ਵਿਕ।
ਤੇ ਤੁਸੀਂ ਯਾਰ ਇਹ ਤਾਂ ਲੁੱਟ ਮਚਾ ਰੱਖੀ ਹੈ ਬਾਈ ਜੀ।
ਤੁਸੀਂ ਤਾਂ ਘਰੇ ਭਾਬੀ ਲੜਦੀ ਹੈ ਨਾ, ਤੁਸੀਂ ਲੈਂਦੇ ਹੋ ਸਬਜ਼ੀਆਂ, ਅਸੀਂ ਤਾਂ ਜੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ, ਅਸੀਂ ਤਾਂ ਸਰੇਆਮ ਹੀ ਲੁੱਟਾਂਗੇ।
ਪਰ ਐ ਥੋੜੀ।
ਤੁਸੀਂ ਲੈਣੀ ਆ ਲਓ, ਨਹੀਂ ਲੈਣੀ ਨਾ ਲਓ। ਗਲੀਆਂ 'ਚ ਚਲੇ ਜਾਊਂਗਾ, ਉੱਥੇ ਲੁੱਟ ਲੂੰਗਾ। ਮੇਰੀਆਂ ਭੈਣਾਂ ਮਾਵਾਂ ਨੂੰ ਰੇਟ ਲਾ ਕੇ ਉੱਥੇ ਲੁੱਟ ਲੂੰਗਾ।
ਨਹੀਂ, ਸਰਕਾਰ ਤਾਂ ਫਿਰ ਦੂਜੀ ਹੈ, ਦੇਸੀ ਸਰਕਾਰ ਹੈ, ਕਹਿੰਦੇ ਅਸੀਂ ਤਾਂ ਮਹਿੰਗਾਈ ਕਰਨੀ ਨਹੀਂ।
ਮਹਿੰਗਾਈ ਹੈ, ਦੇਖ ਲੈਣਾ, ਭਗਵੰਤ ਮਾਨ ਵੀ ਖਾਂਦੇ ਹੋਣਗੇ ਸਬਜ਼ੀ ਤੋਂ, ਉਹ ਵੀ ਆਲੂ ਗੋਭੀ ਖਾਂਦੇ ਹੋਣਗੇ।
ਨਹੀਂ, ਉਹ ਤਾਂ ਅਚਾਰ ਨਾਲ ਰੋਟੀਆਂ ਖਾਂਦੇ ਆ ਲੋਕ ਖੇਤਾਂ ਦੇ ਵਿੱਚ ਜਾ ਕੇ।
ਉਹ ਤਾਂ ਐਵੇਂ, ਉਹ ਤਾਂ ਇੱਕ ਡਰਾਮਾ ਹੁੰਦਾ ਜੀ, ਅਚਾਰ ਨਾਲ ਖਾਂਦੇ ਆ। ਹੁਣ ਤਾਂ ਨਰੇਸ਼ ਜੀ ਪਤਾ ਕੀ ਹੈ, ਜੇ ਗਿਫਟ ਦੇਣਾ ਨਾ, ਸ਼ਗਨ ਦੇਣਾ ਤੇ ਐਂ ਲੈ ਜਾਓ ਜੀ, ਇੱਕ ਸ਼ਿਮਲਾ ਮਿਰਚ ਦੇ ਦਿਓ, ਇੱਕ ਗੋਭੀ ਦੇ ਦਿਓ।
ਅੱਛਾ, ਇਹ
ਹਾਂ, ਇਹ ਸ਼ਗਨ ਦੇ ਦਿਓ ਨਾ ਵਿਆਹ ਤੇ। ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ, ਸ਼ਗਨ ਦਿਓ।
ਉਹ ਕਾਰਡ 'ਚ ਪੈਸੇ ਪਾਉਣ ਦੀ ਲੋੜ?
ਨਾ, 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 ਆਹ ਦਿਓ। ਅੱਜ ਜਿਵੇਂ ਹੁਣ ਅੱਜ ਪਿਆਜ਼ 30 ਰੁਪਏ ਹੈ, ਆ 10 ਦਿਨਾਂ ਬਾਅਦ 120 ਹੋ ਜਾਊਗਾ। ਕੌਣ ਕਰਦਾ ਜੀ ਇਹਨੂੰ? ਕਿਸਾਨਾਂ ਨੂੰ।
ਆਹ ਮਟਰ ਆਹ ਮਟਰ ਖਾਣ ਵਾਲੇ ਆ?
ਨਹੀਂ, ਨਹੀਂ। ਨਹੀਂ, ਨਹੀਂ, ਖਾਓ ਨਾ ਖਾਓ।
ਮਟਰ।
ਨਹੀਂ, ਖਾਓ ਨਾ ਖਾਓ, ਇਹ ਤੁਹਾਡੀ ਮਰਜ਼ੀ ਹੈ। ਇਹ ਮਸਾਲੇ ਲਾ ਲਾ ਕੇ ਬਣਾਉਂਦੇ ਆ ਨਾ ਜੀ ਅਸੀਂ। ਉੱਥੇ ਸੰਭਾਲ ਕੇ ਸਟੋਰ ਦੇ ਆ, ਸਟੋਰ ਦੇ ਆ ਨਾ।
ਰੱਬ ਦੇ ਘਰ ਤਾਂ ਜਾਣਾ ਪਊਗਾ।
ਰੱਬ ਦੇ ਘਰ ਚ ਉੱਥੇ ਜੀ ਬਾਅਦ ਚ ਦੇਖਾਂਗੇ, ਇੱਥੇ ਤਾਂ ਲੁੱਟ ਲਈਏ।
ਆ ਲਓ ਜੀ, ਰੇਹੜੀ ਵਾਲਾ ਆਪ ਤੁਸੀਂ।
ਟਮਾਟਰ 150 ਰੁਪਏ।
150 ਟਮਾਟਰ ਲੈ, ਜਿਹੜਾ ਆਹ 50-20 ਰੁਪਏ ਦੇ ਰੋਟ।
ਇਹ ਤਾਂ 10 ਦਿਨ ਠਹਿਰ, ਇਹ 10 ਦਿਨ, ਉਹ ਮੇਰੀ ਬੀਬਾ, 10 ਦਿਨ ਠਹਿਰ, ਇਹਨੂੰ 200 200 ਰੁਪਏ ਕਿਲੋ ਵੇਚੂੰਗਾ। ਇਹਨੂੰ ਬਰਫ਼ ਚ ਲਾਊਂਗਾ, ਸਟੋਰ ਕਰੂੰਗਾ, ਸਟੋਰ ਤੋਂ ਕੱਢ ਕੇ ਲਿਆਊਂਗਾ। ਹੈਂ, ਉਹ ਕਿਸਾਨਾਂ ਤੋਂ ਮੈਂ ਸਸਤੀ ਲੈਂਦਾ 10 ਰੁਪਏ ਕਿਲੋ। ਉਦੋਂ ਬਾਅਦ ਮੈਂ ਜਿਹੜੇ ਵਿਚਾਲੇ ਬੈਠੇ ਆ, ਉਹ ਬੈਠੇ ਵਿਚਾਲੇ ਵਪਾਰੀ, ਉਹਨੂੰ ਸਾਨੂੰ 100 ਰੁਪਏ ਦੇ ਦਿੰਦੇ, ਫਿਰ ਮੈਂ ਕੀ ਕਰਾਂ ਅੱਗੇ ਆ ਕੇ? ਹੈਂ? ਇਹ ਕਿਲੋ ਦੇ ਹਿਸਾਬ ਨਾਲ ਹੈ, 100 ਰੁਪਏ ਕਿਲੋ।
ਕੀ ਰੇਟ ਹੈ ਕੇਲੇ, ਕੀ ਰੇਟ ਹੈ?
ਐਸੇ ਭਾਅ ਵੇਚੂੰ ਤੇ ਵੇਚੂੰਗਾ ਮੈਂ ਤਾਂ, ਤੇ ਫਿਰ ਬੋਲ, ਮੈਂ ਗਰੀਬ ਤੁਸੀਂ ਦੇਖੋ ਨਾ, ਮੈਂ ਤਾਂ ਐਸੇ ਭਾਅ ਵੇਚੂੰਗਾ, ਮੈਂ ਤਾਂ ਐਸੇ ਭਾਅ ਵੇਚੂੰਗਾ। 200 ਰੁਪਏ ਗੋਭੀ ਲੈਣੀ ਹੈ ਲੈ, ਕਿਲੋ ਦੇ ਹਿਸਾਬ ਨਾਲ ਦਊਂਗਾ। ਹੈਂ?
ਆਪਾਂ ਗੱਲਬਾਤ
ਗਰੀਬ ਬੰਦੇ, ਸਰਕਾਰ ਨੂੰ ਜਾ ਕੇ ਪੁੱਛੋ।
ਇਹ ਕੀ ਲਾਈ ਬੈਠੇ ਹੋ ਕੰਨਾਂ ਦੇ ਉੱਪਰ?
ਇਹ ਅੱਜ ਕੱਲ੍ਹ ਸੋਨਾ ਦਾ ਖੋਹ ਲੈਂਦੇ ਜੀ, ਫਿਰ ਮੈਂ ਭਿੰਡੀਆਂ ਪਾ ਲੀਆਂ, ਪਰ ਇਹਦੇ ਨਾਲ ਵੀ ਮੈਂ ਬੰਦੇ ਰੱਖਿਆ ਕਿਤੇ ਭਿੰਡੀਆਂ ਹੀ ਨਾ ਖੋਹ ਕੇ ਲੈ ਜਾਣ, ਕਿਉਂਕਿ ਮਹਿੰਗੀਆਂ ਇੰਨੀਆਂ।